ਅੱਜ ਦੇ ਸਮੇਂ ਦੇ ਵਿੱਚ ਜਿੱਥੇ ਲੋਕਾਂ ਦੇ ਵਿੱਚ ਇਨਸਾਨੀਅਤ ਮੁੱਕਦੀ ਜਾ ਰਹੀ ਹੈ, ਉੱਥੇ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜਿਹੜੇ ਦੂਸਰਿਆਂ ਦੇ ਦੁੱਖ ਨੂੰ ਆਪਣਾ ਬਣਾ ਲੈਂਦੇ ਨੇ। ਇੱਕ ਕੈਂਸਰ ਪੀੜਤਾ ਖੁਦ ਹੀ ਜਾਣਦਾ ਹੈ ਕਿ ਕਿਹੜੀ ਪੀੜ ਤੋਂ ਗੁਜ਼ਰ ਰਿਹਾ ਹੈ, ਪਰ ਜਦੋਂ ਇੱਕ ਨਾਈ ਨੇ ਉਸ ਔਰਤ ਨੂੰ ਦੇਖਿਆ, ਉਸ ਦੇ ਬਾਲ ਕੱਟਦੇ ਉਸ ਨੂੰ ਕੀ ਮਹਿਸੂਸ ਹੋ ਰਿਹਾ ਸੀ, ਤਾਂ ਉਸ ਨਾਈ ਨੇ ਆਪਣੇ ਵੀ ਬਾਲ ਕੱਟ ਲਏ। ਜਿਸ ਤੋਂ ਬਾਅਦ ਲੋਕ ਇਸ ਵੀਡੀਓ ਨੂੰ ਇਸ ਕਰਕੇ ਸ਼ੇਅਰ ਕਰ ਰਹੇ ਨੇ ਕਿ ਦੇਖੋ, ਹੱਲੇ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਇਨਸਾਨੀਅਤ ਜਿੰਦਾ ਹੈ, ਜਿਹੜੇ ਦੂਸਰੇ ਦੇ ਦੁੱਖ ਨੂੰ ਸਮਝਦੇ ਵੀ ਨੇ ਤੇ ਆਪਣਾ ਵੀ ਬਣਾ ਲੈਂਦੇ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਇਹ ਵੀਡੀਓ ਅੱਜ ਦੇ ਸਮੇਂ ਦੇ ਵਿੱਚ ਇੱਕ ਇਨਸਾਨੀਅਤ ਦਿਖਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਨਾਈ ਜਿਸ ਦਾ ਦਿਲ ਪਿਘਲ ਜਾਂਦਾ ਹੈ। ਅੱਜ ਦੇ ਸਮੇਂ ਦੇ ਵਿੱਚ ਜੇ ਸਾਡੇ ਕੋਲ ਕੋਈ ਮਰਨ ਕੰਢੇ ਪਿਆ ਹੋਵੇ ਤਾਂ ਅਸੀਂ ਪਾਣੀ ਵੀ ਪੁੱਛਣ ਦੀ ਬਜਾਏ ਉੱਥੋਂ ਖਿਸਕਣਾ ਮਨਜ਼ੂਰ ਕਰਾਂਗੇ, ਪਰ ਇਸ ਨਾਈ ਨੂੰ ਦੇਖ ਲਓ, ਹੇਅਰ ਡਰੈਸਰ ਨੂੰ ਦੇਖ ਲਓ, ਜਿਸ ਦੇ ਸਲੂਨ ਦੇ ਵਿੱਚ ਇੱਕ ਔਰਤ ਆਉਂਦੀ ਆ, ਜਿਸ ਤੋਂ ਬਾਅਦ ਉਸ ਨੂੰ ਪਤਾ ਲੱਗਦਾ ਹੈ ਕਿ ਇੱਕ ਕੈਂਸਰ ਪੇਸ਼ੈਂਟ ਹੈ, ਜਿਸ ਕਰਕੇ ਉਹ ਆਪਣੇ ਬਾਲ ਜਿਹੜੇ ਆ ਕਟਵਾਉਣ ਆਉਂਦੀ ਹੈ। ਪਰ ਜਦੋਂ ਉਹ ਨਾਈ ਉਸ ਔਰਤ ਦੇ ਬਾਲ ਕੱਟ ਰਿਹਾ ਹੁੰਦਾ ਤਾਂ ਔਰਤ ਜਦੋਂ ਆਪਣੇ ਆਪ ਨੂੰ ਸ਼ੀਸ਼ੇ ਦੇ ਵਿੱਚ ਦੇਖਦੀ ਹੈ ਤਾਂ ਦੇਖ ਕੇ ਹੈਰਾਨ ਹੋ ਜਾਂਦੀ ਹੈ ਕਿ ਕਿਸ ਤਰ੍ਹਾਂ ਦੁਨੀਆ ਦੇ ਸਾਹਮਣੇ ਆਪਣੇ ਆਪ ਨੂੰ ਲੈ ਕੇ ਆਵੇਗੀ। ਤਾਂ ਉਸ ਦਾ ਹੌਸਲਾ ਵਧਾਉਣ ਦੇ ਲਈ, ਉਸ ਦੇ ਦੁੱਖ ਨੂੰ ਸ਼ੇਅਰ ਕਰਨ ਦੇ ਲਈ ਉਹ ਨਾਈ ਜਿਹੜਾ, ਹੇਅਰ ਡਰੈਸਰ ਜਿਹੜਾ, ਉਸ ਔਰਤ ਨੂੰ ਉਸ ਦੇ ਹੌਸਲੇ ਨੂੰ ਵਧਾਉਣ ਦੇ ਲਈ ਆਪਣੇ ਵੀ ਉਸ ਦੇ ਸਾਹਮਣੇ ਬਾਲ ਕਟਾ ਲੈਂਦਾ ਹੈ ਤੇ ਉਸ ਨੂੰ ਹੌਸਲਾ ਦਿੰਦਾ ਹੈ ਕਿ ਜ਼ਿੰਦਗੀ ਦੇ ਵਿੱਚ ਹਾਰਨਾ ਨਹੀਂ ਹੈ। ਤੇ ਉਸ ਤੋਂ ਬਾਅਦ ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਇੱਕ ਚੰਗਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਦਿਲਾਂ ਦੇ ਵਿੱਚ ਇਨਸਾਨੀਅਤ ਜ਼ਰੂਰ ਜ਼ਿੰਦਾ ਰੱਖੋ। ਅਗਰ ਤੁਹਾਨੂੰ ਵੀ ਪਸੰਦ ਆਈ ਵੀਡੀਓ ਤਾਂ ਸ਼ੇਅਰ ਜ਼ਰੂਰ ਕਰਨਾ।